ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਪੰਜਾਬ ਸਰਕਾਰ ਵੱਲੋਂ ਜਾਂ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਹੋਇਆ ਜੀ 7th pay commission ਨੂੰ ਲੈ ਕੇ ਕਿ ਹੁਣ ਜਿਹੜੇ ਨਵੇਂ ਭਰਤੀ ਹੋਏ ਆ ਜਾਂ ਪ੍ਰਮੋਸ਼ਨ ਹੋਏ ਕਰਮਚਾਰੀ ਨੇ, ਸਰਕਾਰੀ ਕਰਮਚਾਰੀ ਹੈ, ਉਹਨਾਂ ਦੇ ਉੱਪਰ 7th pay commission ਲਾਗੂ ਹੋਊਗਾ। ਠੀਕ ਹੈ ਜੀ। ਸੋ ਬਾਕੀ ਸਾਰੀ ਜਾਣਕਾਰੀ ਕੀ ਹੈ ਜੀ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਪੰਜਾਬ ਸਰਕਾਰ ਵੱਲੋਂ ਸਿਵਲ ਸਕੱਤਰੇਤ ਸੇਵਾਵਾਂ ਨਿਯਮਾਂ 'ਚ ਸੋਧ ਕਰਦੇ ਹੋਏ ਨਵੇਂ ਭਰਤੀ ਹੋਏ ਅਤੇ ਤਰੱਕੀ ਵਾਲਿਆਂ ਲਈ ਸੱਤਵਾਂ ਤਨਖਾਹ ਕਮਿਸ਼ਨ ਲਾਗੂ ਕਰਨ ਸੰਬੰਧੀ ਆ। ਠੀਕ ਹੈ ਜੀ, ਭਾਵ ਉਹਨਾਂ ਦੇ ਉੱਪਰ ਸੱਤਵਾਂ ਪੇ ਕਮਿਸ਼ਨ ਲਾਗੂ ਹੋ ਗਿਆ। ਸੋ ਦੋਸਤੋ, ਜੇਕਰ ਸਿਵਲ ਸੈਕਟਰੀਏਟ ਦੇ ਉੱਪਰ ਜਿਹੜਾ ਸੱਤਵਾਂ ਪੇ ਕਮਿਸ਼ਨ ਲਾਗੂ ਹੋ ਸਕਦਾ ਹੈ, ਤਾਂ ਜਲਦੀ ਹੀ ਜਿਹੜੀਆਂ ਨਵੀਆਂ ਭਰਤੀਆਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖੀਆਂ, ਚਾਹੇ ਉਹ 3704 ਹੈ, 6635 ਹੈ, 2392 ਹੈ, 5994, 4161, ਠੀਕ ਹੈ ਜੀ, ਅਤੇ ਚਾਹੇ ਉਹ ਮਾਸਟਰ ਕੇਡਰ ਦੀ, ਚਾਹੇ ਲੈਕਚਰਾਰ ਦੀ ਜਾਂ ਦੂਸਰਾ ETT ਦੀ, ਤਾਂ ਉਹਨਾਂ ਦੇ ਉੱਪਰ ਹੀ ਜਿਹੜਾ 7th pay commission ਲਾਗੂ ਹੋਊਗਾ। ਠੀਕ ਹੈ ਜੀ। ਜੇਕਰ ਇਹਨਾਂ ਦੇ ਉੱਪਰ ਹੋ ਸਕਦਾ ਹੈ, ਠੀਕ ਹੈ ਜੀ, ਤਾਂ ਸ਼ਾਇਦ ਇਹਨਾਂ ਭਰਤੀਆਂ ਦੇ ਉੱਪਰ ਵੀ ਹੋਊਗਾ। ਸੋ ਹੁਣ ਆਪਣੇ ਕੋਲ ਸਮਾਂ ਜਾਂ ਤੁਹਾਡੇ ਕੋਲ ਸਮਾਂ ਹੈ, ਤੁਸੀਂ ਨਵੀਂ ਤੋਂ ਨਵੀਂ ਕੋਈ ਆਪਦਾ ਰਿਟ ਪਟੀਸ਼ਨਰ ਪਾ ਕੇ ਤੁਸੀਂ ਇਹਦੇ ਉੱਪਰ ਜਿਹੜੇ ਪਹਿਲਾਂ ਤੋਂ ਪਟੀਸ਼ਨਰ ਬਣੇ ਹੋਏ ਆ, ਵੱਧ ਤੋਂ ਵੱਧ ਪਟੀਸ਼ਨਰ ਬਣੋ, ਆਪਣੇ ਕੇਸ ਨੂੰ ਸਟਰੋਂਗ ਕਰੋ ਅਤੇ ਇਸ ਚੀਜ਼ ਦਾ ਵਿਰੋਧ ਕਰੋ ਵੀ ਸਾਡੇ ਉੱਪਰ ਜਿਹੜਾ 17/7/20 ਵਾਲਾ ਪੇ ਸਕੇਲ ਹੈ ਜਾਂ ਉਹ ਨੋਟਿਸ ਲਾਗੂ ਨਾ ਹੋਵੇ, ਉਹਨੂੰ ਹਟਾ ਕੇ ਸਾਡੇ 'ਤੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਸੋ ਛੇਵਾਂ ਪੇ ਕਮਿਸ਼ਨ ਕਿਉਂ ਲਾਗੂ ਕੀਤਾ ਜਾਣਾ ਚਾਹੀਦਾ, ਸੱਤਵਾਂ ਕਿਉਂ ਹਟਾਉਣਾ ਚਾਹੀਦਾ, ਇਹ ਫਰਕ ਤੁਹਾਨੂੰ ਨੀਚੇ ਆਪਾਂ ਜਿਹੜੀ ਸੈਲਰੀ ਸਕੇਲ ਬਣਿਆ, ਸੈਲਰੀ ਦੀ ਜਿਹੜੀ ਵੰਡ ਕੀਤੀ ਹੈ, ਉਹਦੇ 'ਚ ਦਿਖਾ ਦਿੰਦੇ ਦੋਸਤੋ ਕਿ ਛੇਵੇਂ ਪੇ ਕਮਿਸ਼ਨ 'ਚ ਤੁਹਾਨੂੰ ਕਿੰਨੇ ਪੈਸੇ ਮਿਲਦੇ ਆ, ਮਿਲਣਗੇ, ਅਤੇ ਸੱਤਵੇਂ 'ਚ ਹੁਣ ਕਿੰਨੇ ਮਿਲ ਰਹੇ ਆ, ਕਿਉਂਕਿ ਹੁਣ ਤੱਕ ਜਿਹੜੀਆਂ ਭਰਤੀਆਂ ਹੋਈਆਂ ਉਹ ਸੱਤਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਹੀ ਕੀਤੀਆਂ ਗਈਆਂ, ਨਵੇਂ ਰੂਲ ਦੇ ਅਕੋਰਡਿੰਗ। ਠੀਕ ਹੈ ਜੀ। ਸੋ ਸੱਤਵਾਂ ਪੇ ਕਮਿਸ਼ਨ ਜਿਹੜਾ ਉਹ ਲਾਗੂ ਕੀਤਾ ਗਿਆ, ਚਾਹੇ ਤਾਂ ਉਹ 7th pay commission scales for members recruited or promoted on or after July 17 2020, ਭਾਵ 17/7/20 ਤੋਂ ਜਾਂ ਇਸ ਤੋਂ ਬਾਅਦ ਜਿੰਨੇ ਵੀ ਕੈਂਡੀਡੇਟ ਭਰਤੀ ਹੋਏ ਆ, ਠੀਕ ਹੈ ਜੀ, ਉਹਨਾਂ ਦੇ ਉੱਪਰ 7th pay commission ਲਾਗੂ ਹੋਊਗਾ। ਠੀਕ ਹੈ ਜੀ। ਸੋ ਇਹਨਾਂ ਨੇ ਡਿਟੇਲ ਦੇ ਵਿੱਚ ਜਿਹੜਾ ਉਹ ਪੱਤਰ ਜਾਰੀ ਕਰ ਦਿੱਤਾ। ਸੋ ਵਿਭਾਗ ਵੱਲੋਂ 14 ਮਈ ਨੂੰ ਇਹ ਪੱਤਰ ਜਿਹੜਾ ਜਾਰੀ ਹੋਇਆ। ਹਾਂ ਦੋਸਤੋ, ਇੰਡੈਕਸ ਬਣਿਆ ਹੋਇਆ, ਇੰਡੈਕਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਫਰਕ ਜਿਹੜਾ ਉਹ ਛੇਵੇਂ ਅਤੇ ਸੱਤਵੇਂ ਪੇ ਕਮਿਸ਼ਨ ਦੇ ਨਾਲ ਬਣਦਾ। ਜੇਕਰ ਆਪਾਂ ਇਕੱਲੀ ਇਕੱਲੀ ਪੋਸਟ ਦੇ ਅਕੋਰਡਿੰਗ ਕਰੀਏ ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਸਿਰਫ ਆਪਾਂ ਮੋਟਾ ਮੋਟਾ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਿਹੜੀਆਂ ਇੱਕ ਸਭ ਤੋਂ ਪਹਿਲਾਂ ਡੈਜੀਗਨੇਸ਼ਨ ਆਫ the post ਹੈ, ਇਹਦੇ 'ਚ ਪੋਸਟਾਂ ਦੀ ਗਿਣਤੀ ਦਾ, ਸੋਰੀ, ਅਹੁਦਾ ਦੱਸਿਆ ਹੋਇਆ ਕਿਹੜਾ, ਫਿਰ ਉਸ ਦਾ ਨੰਬਰ ਆਫ ਪੋਸਟ ਨੇ, ਅਤੇ ਦੂਸਰੇ ਜਿਹੜਾ ਆਹ ਪੇ ਸਕੇਲ ਤੁਸੀਂ ਦੇਖ ਰਹੇ ਹੋ, ਬਿਲਕੁਲ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦੇ ਹਾਂ ਦੋਸਤੋ। ਸਭ ਤੋਂ ਜਿਹੜਾ ਪਹਿਲਾ ਹੈ ਟੋਟਲ ਪੋਸਟ ਤੋਂ ਬਾਅਦ Pay level, pay scale for the member of the service recruited in government service prior to 17/7/20 in rupees। ਭਾਵ ਜਿਹੜੇ ਕੈਂਡੀਡੇਟ 17/7/20 ਤੋਂ ਪਹਿਲਾਂ ਭਰਤੀ ਹੋਏ ਹੈ, ਠੀਕ ਹੈ, ਜਾਂ ਪ੍ਰਮੋਟ ਹੋਏ ਹੈ, ਉਹਨਾਂ ਦੇ ਉੱਪਰ ਛੇਵਾਂ ਪੇ ਕਮਿਸ਼ਨ ਲਾਗੂ ਹੈ। ਤਾਂ ਤੁਸੀਂ ਉਹਨਾਂ ਦੀ ਬੇਸਿਕ ਦੇਖ ਸਕਦੇ ਹੋ ਦੋਸਤੋ, 38,500 ਤੋਂ 1,22,700 ਬਣਦੀ। ਇਹ ਲੈਵਲ 11 ਵਾਲੇ ਅੱਗੇ। ਫਿਰ ਉਸ ਤੋਂ ਬਾਅਦ ਇਹ ਪੋਸਟਾਂ ਦੇ ਅਕੋਰਡਿੰਗ ਤੁਸੀਂ ਦੇਖ ਸਕਦੇ ਹੋ। ਇਹ ਸੀਗੀ ਸੀਨੀਅਰ ਅਸਿਸਟੈਂਟ ਕਲਰਕ ਦੀ। ਜੇਕਰ ਗੱਲ ਕਰ ਲਈਏ ਤਾਂ ਉਹਦੀ ਹੈਗੀ ਹੈ ਜੀ 20,200, ਉਸ ਤੋਂ ਬਾਅਦ 64,000 ਤੱਕ ਹੈ ਕਲਰਕ ਲੀਗਲ, ਠੀਕ ਹੈ ਜੀ। ਆਹ ਤੁਸੀਂ ਨਾਲ ਨਾਲ ਦੇਖ ਹੀ ਸਕਦੇ ਹੋ। ਪਰ ਜੇਕਰ ਇਹਦੇ ਉਲਟ ਆਪਾਂ ਸੱਤਵੇਂ ਪੇ ਕਮਿਸ਼ਨ 'ਚ ਲਾਗੂ ਕਰੀਏ ਤਾਂ pay scale for the members of the service recruited government service on or after 17/7/20। ਹੁਣ ਜਿਹੜੇ 17/7/20 ਜਾਂ ਇਸ ਤੋਂ ਜਿਹੜੇ ਹੈਗੇ ਆ ਬਾਅਦ ਭਰਤੀ ਹੋਏ ਹੈ, ਉਹਨਾਂ ਦੇ ਉੱਪਰ 7th pay commission ਲਾਗੂ ਹੁੰਦਾ ਹੈ ਅਤੇ ਉਹਨਾਂ ਦੀ ਸੈਲਰੀ ਦੋਸਤੋ ਕਿੰਨੀ ਬਣਦੀ ਜੀ? 35,400 ਫਿਕਸ ਕੀਤੀ ਗਈ ਹੈ ਬੇਸਿਕ, ਠੀਕ ਹੈ ਜੀ। ਅਪ ਟੂ ਕਿੰਨੀ ਜਾਊਗੀ, ਇਹਦਾ ਤੁਹਾਨੂੰ ਕੋਈ ਵੀ ਜਿਹੜਾ ਉਹ ਦਿੱਤਾ ਨਹੀਂ ਹੋਇਆ। ਜਦਕਿ ਤੁਸੀਂ ਛੇਵੇਂ ਪੇ ਕਮਿਸ਼ਨ 'ਚ ਦੇਖ ਸਕਦੇ ਹੋ 38,500 ਬੇਸਿਕ ਹੈ ਅਤੇ ਇਹਦੇ ਉਲਟ ਜੇ ਤੁਸੀਂ ਸੱਤਵੇਂ ਪੇ ਕਮਿਸ਼ਨ 'ਚ ਦੇਖੋ ਤਾਂ 35,400। ਤੁਸੀਂ ਦੇਖ ਸਕਦੇ ਹੋ ਵੀ ਤਕਰੀਬਨ 3000, 3500 ਦਾ ਜਿਹੜਾ ਉਹ ਡਿਫਰੈਂਸ ਤੁਹਾਨੂੰ ਬੇਸਿਕ ਦੇ ਵਿੱਚੋਂ ਦੇਖਣ ਨੂੰ ਮਿਲਦਾ ਹੈ। ਅਤੇ ਤੁਸੀਂ ਦੋਸਤੋ ਦੇਖ ਸਕਦੇ ਹੋ, ਜੇਕਰ ਬੇਸਿਕ ਦੇ ਵਿੱਚ 3000, 3500 ਦਾ ਫਰਕ ਹੈ ਤਾਂ ਉਸ ਤੋਂ ਬਾਅਦ TA, DA, HRA, ਉਹ ਸਾਰਾ ਜਿਹੜੇ ਮੋਬਾਈਲ ਭੱਤੇ ਹੈ, ਮੈਡੀਕਲ ਭੱਤੇ ਹੈ, ਉਹ ਸਾਰੇ ਹੀ ਤੁਹਾਨੂੰ ਬੇਸਿਕ 'ਤੇ ਲੱਗਦੇ ਆ। ਜਿੰਨੀ ਤੁਹਾਡੀ ਬੇਸਿਕ ਹੋਊ, ਉਸੇ ਦੇ ਉੱਪਰ ਤੁਹਾਡਾ TA ਲੱਗੂਗਾ, DA ਲੱਗੂਗਾ, HRA ਲੱਗੂਗਾ ਅਤੇ ਦੂਸਰਾ ਮੋਬਾਇਲ ਭੱਤਾ ਜਾਂ ਮੈਡੀਕਲ ਅਲਾਊਂਸ, ਉਹ ਸਾਰਾ ਕੁਛ ਤੁਹਾਨੂੰ ਬੇਸਿਕ 'ਤੇ ਮਿਲਦਾ। ਤਾਂ ਜੇ ਕੁੱਲ ਮਿਲਾ ਕੇ ਜੇਕਰ ਗੱਲ ਕਰੀਏ ਤਾਂ ਤਕਰੀਬਨ 10 ਤੋਂ 12 ਹਜ਼ਾਰ ਰੁਪਇਆ ਫਰਕ ਤੁਹਾਨੂੰ ਤੁਹਾਡੀ ਪੇ ਦੇ ਵਿੱਚ ਦੇਖਣ ਨੂੰ ਮਿਲੂਗਾ, ਠੀਕ ਹੈ ਜੀ। ਇਸ ਕਰਕੇ ਕੋਸ਼ਿਸ਼ ਕਰੋ ਵੀ ਤੁਹਾਡੇ ਉੱਪਰ ਛੇਵਾਂ ਪੇ ਕਮਿਸ਼ਨ ਲਾਗੂ ਹੀ ਕੀਤਾ ਜਾਵੇ। ਸਾਰੇ ਜਣੇ 17/7/20 ਵਾਲਾ ਜੋ ਨੋਟੀਫਿਕੇਸ਼ਨ ਆਇਆ, ਉਹਦਾ ਤੁਸੀਂ ਵਿਰੋਧ ਕਰਨਾ। ਪੋਸਟ ਵਾਈਜ਼ ਤੁਸੀਂ ਦੇਖ ਸਕਦੇ ਹੋ ਦੋਸਤੋ, ਮੈਂ ਸਿਰਫ ਬਾਹਲਾ ਲੰਮਾ ਨਹੀਂ ਕਰੂੰਗਾ, ਸਿਰਫ ਤੁਹਾਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਦਿਖਾ ਦਿੰਦੇ ਨੀਚੇ, ਕਿਉਂਕਿ ਜੇਕਰ ਆਪਾਂ ਜ਼ਿਆਦਾ ਤੁਹਾਨੂੰ ਸਟੈਪ ਬਾਏ ਸਟੈਪ ਬੋਲ ਕੇ ਦੱਸਾਂਗੇ ਤਾਂ ਵੀਡੀਓ ਬਹੁਤ ਲੰਬੀ ਵਗ ਜੂਗੀ, ਠੀਕ ਹੈ। ਤੁਸੀਂ ਸੀਨੀਅਰ ਅਸਿਸਟੈਂਟ ਤੋਂ ਲੈ ਕੇ ਉਹਦੇ ਨੀਚੇ ਤੱਕ ਜਿੰਨੀਆਂ ਵੀ ਪੋਸਟਾਂ ਦੇਖੋ ਆਉਂਦੀਆਂ ਨੇ, ਆਮ ਆਪਣੇ ਸਕੂਲਾਂ ਦੇ ਵਿੱਚ ਜਿਹੜੇ ਕਲਰਕ, ਲੀਗਲ ਕਲਰਕ ਜਿਹੜੇ ਹੁੰਦੇ, ਠੀਕ ਹੈ ਜੀ। ਸੋ ਦੇਖੋ, ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਉਹਨਾਂ ਦੀ ਸੈਲਰੀ ਨਹੀਂ ਦਿਖਾਈ, ਪਰ ਸੱਤਵੇਂ ਪੇ ਕਮਿਸ਼ਨ 19,900 ਜਿਹੜਾ ਲੈਵਲ 2 ਦੇ ਵਿੱਚ ਉਹਨਾਂ ਦੀ ਜਿਹੜੀ ਸੈਲਰੀ ਉਹ ਦਰਸਾਈ ਹੋਈ ਹੈ, ਠੀਕ ਹੈ ਜੀ। ਸੋ ਅਪ ਟੂ ਕਿੰਨੀ ਜਾਂਦੀ ਹੈ, ਇਹਦੇ ਵਿੱਚ ਕੁਛ ਵੀ ਜਿਹੜਾ ਉਹ। ਫਿਰ ਲਾਇਬ੍ਰੇਰੀਅਨ ਦੀ ਹੈ ਜੀ, ਛੇਵੇਂ ਪੇ ਕਮਿਸ਼ਨ 35,600 ਸੀਗੀ, ਉਸ ਤੋਂ ਬਾਅਦ 11 ਜਿਹੜੀ ਹੈਗੀ ਹੈ 1,28,000 ਤੱਕ ਜਿਹੜੀ ਜਾਂਦੀ ਹੈ। ਪਰ ਜਿਹੜੇ ਨਵੇਂ ਸਕੇਲ ਲੱਗਿਆ ਸੱਤਵੇਂ 'ਤੇ 29,200, 29,200 6635 ਦੀ ਹੈ, 2364, 2392, ਸੌਰੀ ਆਪਣਾ 5994, ਇਹਨਾਂ ਸਾਰਿਆਂ ਦੀ ਹੀ ਬੇਸਿਕ ਜਿਹੜੀ 29,200 ਹੈ, ਠੀਕ ਹੈ ਜੀ। ਜਲਦੀ ਹੀ ਆਪਾਂ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਵੀ 6635 ਕੈਂਡੀਡੇਟਸ ਦਾ ਜੁਲਾਈ ਦੇ ਵਿੱਚ ਜਿਹੜਾ ਪ੍ਰੋਬੇਸ਼ਨ ਕਲੀਅਰ ਹੋਣ ਜਾ ਰਿਹਾ।
ਸੋ ਪ੍ਰੋਬੇਸ਼ਨ ਤੋਂ ਬਾਅਦ ਤੁਹਾਨੂੰ ਕਿੰਨੀ ਸੈਲਰੀ ਬਣੂਗੀ, ਬੇਸਿਕ ਤੁਹਾਡੀ ਕਿੰਨੀ ਹੈ, ਕਿੰਨੀ ਦੇ ਉੱਪਰ ਤੁਹਾਨੂੰ HRA, TA, DA ਸਾਰਾ ਮਿਲੂਗਾ, ਉਹ ਇੱਕ ਸਪੈਸ਼ਲ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਮੈਸੇਜ ਆਏ ਸੀ, ਕਮੈਂਟ ਆਏ ਸੀ ਕਿ ਸਰ, ਜੁਲਾਈ ਦੇ ਵਿੱਚ ਸਾਡਾ ਪ੍ਰੋਬੇਸ਼ਨ ਕਲੀਅਰ ਹੋਣਾ ਹੈ, ਸਾਨੂੰ ਕਿੰਨੀ ਸੈਲਰੀ ਮਿਲੂਗੀ, ਕਿਹੜਾ ਸਾਡਾ ਕਿੰਨੇ DA, ਕਿੰਨਾ ਅਲਾਉਂਸ ਮਿਲਣਾ ਹੈ, ਕਿੰਨਾ ਮੋਬਾਈਲ ਭੱਤਾ ਮਿਲਣਾ ਹੈ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਉਹ ਵੀਡੀਓ ਲੈ ਕੇ ਆ ਰਹੇ ਹਾਂ। ਸੋ ਦੋਸਤੋ, ਤੁਸੀਂ ਭਲੀ ਭਾਂਤੀ ਦੇਖ ਸਕਦੇ ਹੋ ਵੀ ਕਿੰਨਾ ਜਿਹੜਾ ਹੈਗਾ ਉਹ ਫਰਕ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਸੋ ਕੋਸ਼ਿਸ਼ ਕਰਨੀ ਹੈ ਤੁਸੀਂ 17/7/20 ਵਾਲਾ ਜਿਹੜਾ ਨੋਟੀਫਿਕੇਸ਼ਨ ਹੈ ਉਹਨੂੰ ਰੱਦ ਕਰਾ ਕੇ ਆਪਣੇ 'ਤੇ ਛੇਵਾਂ ਪੇ ਕਮਿਸ਼ਨ ਲਾਗੂ ਕਰਾਓ, ਤਾਂ ਕਿ ਤੁਸੀਂ ਵੀ ਜਿਹੜਾ ਤੁਹਾਡੇ ਨਾਲ ਧੱਕਾ ਹੋ ਰਿਹਾ, ਪੂਰੇ 10 ਤੋਂ 12 ਹਜ਼ਾਰ ਰੁਪਏ ਦਾ ਤੁਹਾਡੇ ਨਾਲ ਜਿਹੜਾ ਸੈਲਰੀ ਦੇ ਵਿੱਚ ਕਟੌਤੀ ਹੋ ਰਹੀ ਹੈ, ਉਹਦੀ ਤੁਸੀਂ ਭਰਪਾਈ ਕਰ ਸਕੋ। ਕਿਉਂਕਿ ਜੇਕਰ ਤੁਸੀਂ ਹੁਣ ਚੁੱਪ ਰਹੇ ਤਾਂ ਸਰਕਾਰਾਂ ਤੁਹਾਨੂੰ ਕਦੇ ਵੀ ਨਹੀਂ ਚਾਹੁੰਦੀਆਂ ਕਿ ਪਰ ਪਰਸਨ ਉਹਨੂੰ 10 ਤੋਂ 12 ਹਜ਼ਾਰ ਰੁਪਈਆ ਪਰ ਮੰਥ ਜਿਹੜਾ ਐਕਸਟਰਾ ਦੇਣਾ ਪਵੇ। ਜੇਕਰ ਓਵਰਆਲ ਲਾਈਏ ਤਾਂ ਕੁੱਲ ਮੁਲਾਜ਼ਮ ਪਿੱਛੇ ਤਕਰੀਬਨ 5-10 ਕਰੋੜ ਰੁਪਈਆ ਪਰ ਮੰਥ ਦੋਸਤੋ ਬਣਦਾ। ਸੋ ਸਰਕਾਰਾਂ ਕਦੇ ਨਹੀਂ ਚਾਹੁੰਦੀਆਂ ਵੀ ਤੁਹਾਨੂੰ ਇਹਨਾਂ ਦੇਣ, ਪਰ ਤੁਸੀਂ ਆਪਦਾ ਹੱਕ ਲੈਣਾ, ਠੀਕ ਹੈ ਜੀ। ਸੋ ਉਸ ਵਾਸਤੇ ਡਟੇ ਰਹਿਣਾ, ਵੱਧ ਤੋਂ ਵੱਧ ਰਿਟ ਜਾਂ ਜਿਹੜੇ ਪਟੀਸ਼ਨਰ ਉਹ ਤੁਸੀਂ ਬਣੋ, ਤਾਂ ਕਿ ਤੁਹਾਡੀ ਜਿਹੜਾ 17/7 ਵਾਲਾ ਪੇ ਸਕੇਲ ਤੁਹਾਡੇ 'ਤੇ ਲਾਗੂ ਕਰਨ ਜਾ ਰਹੇ ਆ ਸੱਤਵਾਂ, ਉਹਨੂੰ ਰੱਦ ਕੀਤਾ ਜਾ ਸਕੇ, ਠੀਕ ਹੈ ਜੀ। ਸੋ ਵੀਡੀਓ ਲੰਬੀ ਹੋ ਗਈ ਥੋੜ੍ਹਾ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।